ਦੋਸਤੋ, ਮਾਪਿਆਂ ਦੀ ਜਿਉਂਦੇ ਜੀ ਕਦਰ ਕਰ ਲਵੋ। ਤੁਹਾਡੀ ਖਿਦਮਤ ਵਿੱਚ ਇੱਕ ਕਲਾਮ ਪੇਸ਼ ਹੈ। ਕੀਤੀ ਖਿਦਮਤ ਨਾ ਜਿਉਂਦਿਆਂ ਮਾਪਿਆਂ ਦੀ, ਮੋਇਆਂ ਢੋਂਗ ਰਚਾਉਣ ਦਾ ਕੀ ਫਾਇਦਾ। ਪਹਿਲਾਂ ਕੋਲ ਬਹਿ ਕੇ ਦੁੱਖੜਾ ਫੋਲਿਆ ਨਹੀਂ, ਪਿੱਛੋਂ ਰੋਣ ਕੁਰਲਾਉਣ ਦਾ ਕੀ ਫਾਇਦਾ। ਉਹ ਸਾਹ ਹੁੰਦਿਆਂ ਭੁੱਖ ਨਾ ਪਿਆਸ ਪੁੱਛੀ, ਪਿੱਛੋਂ ਦੇਗਾਂ ਚੜਾਉਣ ਦਾ ਕੀ ਫਾਇਦਾ। ਤਸ਼ੱਦਦ ਤੇ ਮਾਪੇ ਨਾ ਰਾਜ਼ੀ ਹੋਵਣ, ਉਹਦਾ ਮੱਕੇ ਵੱਲ ਜਾਣ ਦਾ ਕੀ ਫਾਇਦਾ, ਉਹ ਮੱਕੇ ਵੱਲ ਜਾਣ ਦਾ ਕੀ ਫਾਇਦਾ। ਅਲਿਫ ਇੱਕ ਯਾਰੀ ਸੱਚੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖਵਾਰੀਆਂ ਨੇ। ਤੇ ਕਲਮੇ ਪਾਕ ਜਿਹਾ ਨਾ ਵਿਰਦ ਕੋਈ, ਉਹ ਜਿਹਦੇ ਵਿੱਚ ਹਕੀਕਤਾਂ ਸਾਰੀਆਂ ਨੇ। ਤੇ ਕਾਫ ਕੱਖਾਂ ਦੀਆਂ ਕੁਲੀਆਂ ਰਹਿਣ ਖਿੱਲੀਆਂ, ਚੁੰਨੇਦਾਰ ਹਵੇਲੀਆਂ ਢਹਿ ਜਾਂਦੀਆਂ ਨੇ। ਤੇ ਵੇਲੇ ਔਖੜੇ ਸੌਖੜੇ ਸੱਜਣਾ ਲੰਘ ਜਾਂਦੇ, ਤੇ ਗੱਲਾਂ ਯਾਦ ਸੱਜਣ ਦੀਆਂ ਰਹਿ ਜਾਂਦੀਆਂ ਨੇ। ਤੇ ਜਦੋਂ ਮੌਤ ਦਾ ਫੇਰਾ ਆ ਜਾਂਦਾ ਏ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿ ਜਾਂਦੀਆਂ ਨੇ। ਉਹ waris shah ਮੀਆਂ, ਤੂੰ ਕਰ ਲੈ ਨਮਾਜ਼ ਰੋਜ਼ਾ, ਨਹੀਂ ਤੇ ਅੱਗੇ ਮੁਸੀਬਤਾਂ ਪੈਂਦੀਆਂ ਭਾਰੀਆਂ ਨੇ, ਨਹੀਂ ਤੇ ਅੱਗੇ ਮੁਸੀਬਤਾਂ ਪੈਂਦੀਆਂ ਭਾਰੀਆਂ ਨੇ। ਹੁਣ ਕਬਰ ਦੇ ਬਾਰੇ ਬਾਬਾ ਜੀ ਕਹਿੰਦੇ ਨੇ ਕਿ ਅਸੀਂ ਸੁਣਿਆ ਪੀਆ ਦੇ ਦੇਸ ਅੰਦਰ ਕੁਝ ਇਹੋ ਜਿਹੀਆਂ ਮਿਲਣ ਯਾਰੀਆਂ ਨੇ। ਇੱਕ ਕੋਠੜੀ ਮਿਲਣੀ ਆ ਤੈਨੂੰ ਰਹਿਣ ਖਾਤਰ, ਜਿਹਦੇ ਅੰਦਰ ਨਾ ਬੂਹੇ ਤੇ ਨਾ ਬਾਰੀਆਂ ਨੇ। ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਅੱਜ ਉਹਨਾਂ ਵੀ ਬਾਜ਼ੀਆਂ ਮਾਰੀਆਂ ਨੇ। ਤੇ ਜਿਹੜੇ ਤਰਸਦੇ ਸੀ ਦੀਦ ਨੂੰ ਦਿਨੇ ਰਾਤੀ, ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ। ਤੇ ਮੁਹੰਮਦ ਬੂਟਿਆ ਝੂਠਾ ਹੀ ਜੱਗ ਸਾਰਾ, ਅੱਲਾ ਨਬੀ ਦੀਆਂ ਸੱਚੀਆਂ ਯਾਰੀਆਂ ਨੇ, ਉਹ ਕਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੇ। ਇਹ ਤਨ ਰੱਬ ਸੱਚੇ ਦਾ ਹੁਜਰਾ, ਖਿੜਿਆ ਬਾਗ ਬਹਾਰਾਂ ਹੋ, ਵਿੱਚੇ ਕੂਜ਼ੇ ਵਿੱਚੇ ਮਸੱਲੇ, ਸਜਦੇ ਦਿਆਂ ਹਜ਼ਾਰਾਂ ਹੋ, ਵਿੱਚੇ ਕਾਬਾ ਵਿੱਚੇ ਕਿਬਲਾ, ਅੱਲਾ ਅੱਲਾ ਪੁਕਾਰਾਂ ਹੋ। ਕਾਮਲ ਮੁਰਸ਼ਿਦ ਮਿਲਿਆ ਬਾਹੂ, ਆਪੇ ਲੈਸੀ ਸਾਰਾਂ ਹੋ, ਆਪੇ ਲੈਸੀ ਸਾਰਾਂ ਹੋ।
ਤੁਸੀਂ ਗੈਰਾਂ ਦੀ ਗੱਲ ਕਰਦੇ ਹੋ, ਅਸਾਂ ਤੇ ਯਾਰਾਂ ਵਿੱਚ ਕਈ ਮਕਾਰ ਵੇਖੇ। ਉਹ ਮੂੰਹ ਤੇ ਮਿੱਠੇ ਬਣ ਬਣ ਹੱਸਦੇ ਨੇ, ਪਰ ਚੁੱਪ ਚਪੀਤੇ ਵਾਰ ਕਰਿੰਦਿਆਂ ਵੇਖੇ। ਉਹ ਦਿਨ ਸਾਰਾ ਸਾਡੇ ਨਾਲ ਫਿਰਦੇ, ਪਰ ਰਾਤੀ ਗੈਰਾਂ ਦੇ ਅਸਾਂ ਨਾਲ ਉਹ ਵੇਖੇ। ਉਹ ਕਸਮ ਖੁਦਾ ਦੀ ਕੋਈ ਦੋ ਚਾਰ ਨਹੀਂ, ਇਹੋ ਜਿਹੇ ਸੱਪ ਅਸਾਂ ਕਈ ਵਾਰ ਵੇਖੇ, ਇਹੋ ਜਿਹੇ ਸੱਪ ਅਸਾਂ ਕਈ ਵਾਰ ਵੇਖੇ।